ਆਓ ਹੁਣ ਚੱਲਦੇ ਹਾਂ Ontario ਵਿੱਚ ਸਪੀਡ ਕੈਮਰਿਆਂ ਤੇ ਪਾਬੰਦੀ ਲਾਉਂਦਾ ਬਿੱਲ ਪਾਸ ਹੋਣ ਨਾਲ ਸੰਬੰਧਿਤ ਅਹਿਮ ਖਬਰ ਵੱਲ। Ontario ਦੇ ਸ਼ਹਿਰਾਂ ਵਿੱਚ ਸਪੀਡ ਕੈਮਰੇ ਸਥਾਪਿਤ ਕਰਨ ਤੇ ਪਾਬੰਦੀ ਲਾਉਂਦਾ ਵਿਵਾਦਤ ਬਿੱਲ ਸੂਬਾ ਵਿਧਾਨ ਸਭਾ ਵਿੱਚ ਪਾਸ ਕਰ ਦਿੱਤਾ ਗਿਆ ਹੈ। ਬਿੱਲ ਛਪੰਜਾ ਬੀਤੀ ਵੀਹ ਅਕਤੂਬਰ ਨੂੰ ਪੇਸ਼ ਕੀਤਾ ਗਿਆ ਅਤੇ ਸਰਕਾਰ ਨੇ ਦਾਅਵਾ ਕੀਤਾ ਹੈ ਕਿ ਇਹ ਲਾਲ ਫੀਤਾਸ਼ਾਹੀ ਖਤਮ ਕਰ ਦੇਵੇਗਾ। ਪ੍ਰੀਮੀਅਰ ਡਗ ਫੋਰਡ ਸਪੀਡ ਕੈਮਰਿਆਂ ਨੂੰ ਲੋਕਾਂ ਦੀ ਜੇਬ ਤੇ ਡਾਕਾ ਦੱਸ ਚੁੱਕੇ ਨੇ, ਪਰ ਸਪੀਡ ਕੈਮਰਿਆਂ ਦੇ ਹਮਾਇਤੀਆਂ ਦੀ ਵੀ ਕੋਈ ਕਮੀ ਨਹੀਂ। ਬਿੱਲ ਦੇ ਹੱਕ ਵਿੱਚ ਉਣਹੱਤਰ ਅਤੇ ਵਿਰੋਧ ਵਿੱਚ ਇਕਤਾਲੀ ਵੋਟਾਂ ਪਈਆਂ ਅਤੇ ਸਰਕਾਰ ਦਾ ਕਹਿਣਾ ਹੈ ਕਿ ਗੱਡੀਆਂ ਦੀ ਰਫ਼ਤਾਰ ਕੰਟਰੋਲ ਕਰਨ ਵਾਸਤੇ ਸਪੀਡ ਬ੍ਰੇਕਰ ਅਤੇ ਗੋਲ ਚੱਕਰ ਬਣਾਏ ਜਾ ਸਕਦੇ ਨੇ। ਇਸ ਤੋਂ ਇਲਾਵਾ ਵਧੇਰੇ ਸਾਈਨ ਲਾਉਣ ਅਤੇ ਜਾਗਰੂਕਤਾ ਮੁਹਿੰਮ ਆਰੰਭਣ ਦਾ ਜ਼ਿਕਰ ਕੀਤਾ ਗਿਆ ਹੈ। ਕਾਹਲ ਵਿੱਚ ਬਿੱਲ ਪਾਸ ਕਰਵਾਏ ਜਾਣ ਤੇ ਨੁਕਤਾਚੀਨੀ ਦਾ ਸਾਹਮਣਾ ਕਰ ਰਹੇ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ ਲੋਕ ਫਤਵਾ ਉਹਨਾਂ ਦੇ ਹੱਕ ਵਿੱਚ ਹੈ ਅਤੇ ਅਜਿਹੀ ਬਹਿਸ ਦੀ ਕੋਈ ਜ਼ਰੂਰਤ ਨਹੀਂ। ਦੂਜੇ ਪਾਸੇ ਸਿਆਸੀ ਮਾਹਰਾਂ ਦਾ ਕਹਿਣਾ ਹੈ ਕਿ ਵਿਧਾਨ ਸਭਾ ਚੋਣਾਂ ਦੌਰਾਨ ਪੀਸੀ ਪਾਰਟੀ ਵੱਲੋਂ ਸਪੀਡ ਕੈਮਰੇ ਹਟਾਉਣ ਦਾ ਕੋਈ ਜ਼ਿਕਰ ਨਹੀਂ ਸੀ ਕੀਤਾ ਗਿਆ ਅਤੇ ਹੁਣ ਲੋਕ ਫਤਵਾ ਹੋਣ ਦਾ ਦਾਅਵਾ ਥੋਥਾ ਨਜ਼ਰ ਆ ਰਿਹਾ ਹੈ। ਇਸ ਦੇ ਉਲਟ ਚੋਣ ਪ੍ਰਚਾਰ ਦੌਰਾਨ ਪੀਸੀ ਪਾਰਟੀ ਨੇ ਕਿਹਾ ਸੀ ਕਿ ਮਿਊਨਿਸਪਲ ਹੱਦਾਂ ਵਿੱਚ ਗੱਡੀਆਂ ਦੀ ਰਫ਼ਤਾਰ ਅਤੇ ਰੈੱਡ ਲਾਈਟ ਕੈਮਰਿਆਂ ਵੱਲ ਧਿਆਨ ਕੇਂਦਰਿਤ ਕੀਤਾ ਜਾਵੇਗਾ। ਇਹਨਾਂ ਦਾਅਵਿਆਂ ਨੂੰ ਨਜ਼ਰਅੰਦਾਜ਼ ਕਰਦਿਆਂ ਡਗ ਫੋਰਡ ਨੇ ਕਿਹਾ ਕਿ Ontario ਦੀਆਂ ਦਸ ਫੀਸਦ ਮਿਊਨਿਸਪੈਲਿਟੀਜ਼ ਵੀ ਸਪੀਡ ਕੈਮਰੇ ਨਹੀਂ ਚਾਹੁੰਦੀਆਂ। ਉਹਨਾਂ ਦਾਅਵਾ ਕੀਤਾ ਕਿ ਕੁਝ ਸ਼ਹਿਰਾਂ ਦਾ ਪ੍ਰਸ਼ਾਸਨ ਲੋਕਾਂ ਦੀ ਜੇਬ ਤੇ ਬੋਝ ਪਾਉਣਾ ਚਾਹੁੰਦਾ ਹੈ, ਜਦਕਿ ਸਾਡੇ ਕੋਲ ਇਸ ਦਾ ਹੱਲ ਮੌਜੂਦ ਹੈ। ਅਸਲ ਮੁੱਦਾ ਟ੍ਰੈਫਿਕ ਦੀ ਰਫ਼ਤਾਰ ਘਟਾਉਣਾ, ਜਿਸ ਨੂੰ ਕਈ ਤਰੀਕੇ ਨਾਲ ਕੰਟਰੋਲ ਕੀਤਾ ਜਾ ਸਕਦਾ ਹੈ, ਪਰ ਸਪੀਡ ਕੈਮਰੇ ਰਫ਼ਤਾਰ ਘਟਾਉਣ ਵਿੱਚ ਮਦਦ ਨਹੀਂ ਕਰਦੇ। ਸੂਬਾ ਸਰਕਾਰ ਦੇ ਉਪਰਾਲੇ ਕਮਿਊਨਿਟੀ ਦੀ ਸੁਰੱਖਿਆ ਯਕੀਨੀ ਬਣਾਉਣ ਦੁਆਲੇ ਕੇਂਦਰਿਤ ਨੇ। ਦੱਸ ਦਈਏ ਕਿ ਫਿਲਹਾਲ ਬਿੱਲ ਪਾਸ ਹੋਇਆ ਹੈ ਅਤੇ ਲੈਫਟੀਨੈਂਟ ਗਵਰਨਰ ਦੀ ਮੋਹਰ ਲੱਗਣੀ ਬਾਕੀ ਹੈ। ਟਰਾਂਸਪੋਰਟੇਸ਼ਨ ਮੰਤਰੀ ਪ੍ਰਭਮੀਤ ਸਿੰਘ ਸਰਕਾਰੀਆ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਨਵਾਂ ਕਾਨੂੰਨ ਚੌਦਾਂ ਨਵੰਬਰ ਤੋਂ ਲਾਗੂ ਹੋਵੇਗਾ ਅਤੇ ਉਦੋਂ ਤੱਕ ਤੇਜ਼ ਰਫ਼ਤਾਰੀ ਦੇ ਖਤਰੇ ਵਾਲੇ ਇਲਾਕਿਆਂ ਵਿੱਚ ਆਰਜ਼ੀ ਸਾਈਨ ਲਾਏ ਜਾਣਗੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਰਫ਼ਤਾਰ ਕੰਟਰੋਲ ਕਰਨ ਵਾਲੇ ਤਰੀਕੇ ਜਿਵੇਂ ਸਪੀਡ ਬ੍ਰੇਕਰ ਆਦਿ ਤਿਆਰ ਹੋਣ ਦੀ ਉਡੀਕ ਕਿਉਂ ਨਹੀਂ ਕੀਤੀ ਜਾ ਰਹੀ, ਤਾਂ ਪ੍ਰਭਮੀਤ ਸਿੰਘ ਸਰਕਾਰੀਆ ਨੇ ਕਿਹਾ ਕਿ ਅਸਲ ਵਿੱਚ ਸਪੀਡ ਕੈਮਰੇ ਵੀ ਕੋਈ ਕੰਮ ਨਹੀਂ ਕਰ ਰਹੇ। ਪੱਤਰਕਾਰਾਂ ਨੇ ਸਿੱਕ ਕਿਡਜ਼ ਹਸਪਤਾਲ ਦੇ ਇੱਕ ਅਧਿਐਨ ਦਾ ਜ਼ਿਕਰ ਵੀ ਕੀਤਾ, ਜੋ ਸਪਸ਼ਟ ਕਰਦਾ ਹੈ ਕਿ ਸਪੀਡ ਕੈਮਰਿਆਂ ਨਾਲ ਗੱਡੀਆਂ ਦੀ ਰਫ਼ਤਾਰ ਘਟਾਉਣ ਵਿੱਚ ਮਦਦ ਮਿਲੀ ਹੈ, ਪਰ ਟਰਾਂਸਪੋਰਟੇਸ਼ਨ ਮੰਤਰੀ ਨੇ ਸਵਾਲ ਦਾ ਕੋਈ ਸਿੱਧਾ ਜਵਾਬ ਨਾ ਦਿੱਤਾ ਅਤੇ ਕਹਿਣ ਲੱਗੇ ਕਿ ਸੂਬਾ ਸਰਕਾਰ ਅਜਿਹਾ ਕੰਮ ਕਰ ਰਹੀ ਹੈ ਜੋ ਲੋਕਾਂ ਦੀ ਜੇਬ ਤੇ ਭਾਰੂ ਨਹੀਂ ਹੋਵੇਗਾ। ਪ੍ਰਭਮੀਤ ਸਿੰਘ ਸਰਕਾਰੀਆ ਨੇ ਇਹ ਵੀ ਦੱਸਿਆ ਕਿ ਚੌਦਾਂ ਨਵੰਬਰ ਤੋਂ ਪਹਿਲਾਂ ਜਾਰੀ ਹੋਣ ਵਾਲੀਆਂ ਟਿਕਟਾਂ ਜਾਇਜ਼ ਮੰਨੀਆਂ ਜਾਣਗੀਆਂ ਅਤੇ ਲੋਕ ਜੁਰਮਾਨੇ ਭਰਨ ਦੇ ਪਾਬੰਦ ਹੋਣਗੇ। ਇਸੇ ਦੌਰਾਨ ਨਿਊ ਡੈਮੋਕ੍ਰੈਟਿਕ ਪਾਰਟੀ ਦੀ ਆਗੂ ਮੈਰਿਟ ਸਟਾਈਲਜ਼ ਨੇ ਕਿਹਾ ਕਿ ਸਪੀਡ ਕੰਟਰੋਲ ਕਰਨ ਦੇ ਨਵੇਂ ਉਪਾਅ ਲਾਗੂ ਹੋਣ ਤੱਕ ਜੇ ਕੋਈ ਹਾਦਸਾ ਵਾਪਰਦਾ ਹੈ ਤਾਂ ਇਸ ਦੇ ਜ਼ਿੰਮੇਵਾਰ ਪ੍ਰੀਮੀਅਰ ਡਗ ਫੋਰਡ ਹੋਣਗੇ। Bureau report, Hamdard T V.